47 ਵਿੱਚ ਉਜਾੜੇ ਦੇਖੇ, ਏਧਰ ਓਧਰ ਮਾਰੇ ਦੇਖੇ। ਬਰਛੇ, ਟਕੂਏ, ਹੱਥ ਤਲਵਾਰਾਂ, ਮੋਢਿਆਂ ਧਰੇ ਕੁਹਾੜੇ ਦੇਖੇ। ਛੱਡ ਕੇ ਧਰਮ ਕਸਾਈ ਬਣ ਗਏ, ਓਏ ਰੱਬੀ ਹੁਕਮ ਵਿਸਾਰੇ ਦੇਖੇ। ਹਾਸਿਆਂ ਨਾਲ ਭਰੇ ਸੀ ਵਿਹੜੇ, ਸੁੰਨੇ ਹੋਏ ਚੁਬਾਰੇ ਦੇਖੇ। ਮਿਟੀਆਂ ਅੱਖਾਂ ਮਾਲਾ ਫੇਰਨ, ਓਏ ਮਿਟੀਆਂ ਅੱਖਾਂ ਮਾਲਾ ਫੇਰਨ, ਕਿੰਜ ਬਣੇ ਹਤਿਆਰੇ ਦੇਖੇ। ਸਾਂਭ ਸਾਂਭ ਕੇ ਰੱਖੀਆਂ ਚੀਜ਼ਾਂ, ਓਏ ਉੱਥੇ ਪਏ ਖਿਲਾਰੇ ਦੇਖੇ। ਭਰੇ ਪਰਿਵਾਰ ਚੋਂ ਕੱਲਾ ਈ ਰਹਿ ਗਿਆ। ਸੁਣਿਓ ਜੀ, ਭਰੇ ਪਰਿਵਾਰ ਚੋਂ ਕੱਲਾ ਈ ਰਹਿ ਗਿਆ, ਟੁੱਟੇ ਕਈ ਸਹਾਰੇ ਦੇਖੇ। ਕਈ ਕੱਖਾਂ ਤੋਂ ਹੌਲੇ ਹੋ ਗਏ, ਓਏ ਚੋਰ ਉਚੱਕੇ ਭਾਰੇ ਦੇਖੇ। ਲੀਡਰਾਂ ਵੰਡ ਕੇ ਕੁਰਸੀ ਮੱਲੀ, ਦਿਨੇ ਚੜ੍ਹਾਏ ਤਾਰੇ ਦੇਖੇ। ਗੁਲਾਮੀ ਵਾਲੀ ਸੋਚ ਨਾ ਛੱਡੀ, ਓਏ ਲਾਉਣ ਆਜ਼ਾਦੀ ਨਾਅਰੇ ਦੇਖੇ। ਵੱਖਰਾਪਣ ਨਾ ਭੇਦ ਕੋਈ ਸੀ, ਵੱਖਰਾਪਣ ਨਾ ਭੇਦ ਕੋਈ ਸੀ, ਪਾਏ ਹਾਕਮਾਂ ਪਾੜੇ ਦੇਖੇ। ਦੁੱਖ ਸੁੱਖ ਦੇ ਵਿੱਚ ਸਾਂਝੀ ਸੀ ਜੋ, ਓਏ ਦੁਸ਼ਮਣ ਹੋਏ ਪਿਆਰੇ ਦੇਖੇ। ਇੱਜ਼ਤ, ਪੈਸਾ, ਘਰ ਵੀ ਲੁੱਟੇ, ਓਏ ਲੁੱਟੇ ਧਰਮ ਦੁਆਰੇ ਦੇਖੇ। ਛੱਡਣੀ ਔਖੀ ਪੁਰਖਿਆਂ ਦੀ ਧਰਤੀ, ਓਏ ਛੱਡਣੀ ਔਖੀ ਪੁਰਖਿਆਂ ਦੀ ਧਰਤੀ, ਓਏ ਵਿਲਕਣ ਪਏ ਵਿਚਾਰੇ ਦੇਖੇ, ਵਿਲਕਣ ਪਏ ਵਿਚਾਰੇ ਦੇਖੇ। ਮਹਿੰਗੇ ਮੁੱਲ ਦੀ ਆਜ਼ਾਦੀ ਏ ਜੀ, ਮਹਿੰਗੇ ਮੁੱਲ ਦੀ ਆਜ਼ਾਦੀ ਏ, ਵਿਛੜ ਗੁਰਧਾਮ ਗਏ, ਬੜੀ ਹੋਈ ਬਰਬਾਦੀ ਹੈ ਜੀ, ਬੜੀ ਹੋਈ ਬਰਬਾਦੀ ਏ। ਧੰਨਵਾਦ ਜੀ।